ਕੋਈ ਥੋੜਾ ਜਲਦੀ ਆ ਉਹ ਕਹਿੰਦਾ ਮੈਂ ਬਹੁਤ ਮਿੰਟੇ
पीछे पड़ा कॉलम जाके।
ਹਾਂਜੀ, ਕੀ ਨਾਮ ਹੈ?
ਸੁਖਪ੍ਰੀਤ ਜੀ।
ਕਿਹੜੀ ਜਗ੍ਹਾ ਤੇ ਆਏ ਤੇ ਕਿੱਥੇ ਨਤਮਸਤਕ ਹੋਣ ਲਈ ਪਹੁੰਚੇ?
ਹਾਂਜੀ, ਅਸੀਂ ਰਘੁਨਾਥਪੁਰੇ ਤੋਂ ਆਏ, ਰਾਜਸਥਾਨ ਤੋਂ।
ਅੱਜ ਕਿੱਥੇ ਪਹੁੰਚੇ?
ਹਾਂਜੀ, ਅੱਜ ਅੰਮ੍ਰਿਤਸਰ ਜੀ।
ਦਰਬਾਰ ਸਾਹਿਬ ਪਹੁੰਚੇ ਤੇ ਕਿੱਦਾਂ ਦੀ ਸ਼ਰਧਾ ਦੇਖਣ ਨੂੰ ਮਿਲੀ? ਅੱਜ ਬੜਾ ਸ਼ੁਭ ਦਿਹਾੜਾ ਹੈ।
ਹਾਂਜੀ, ਹਾਂਜੀ।
ਦਿਹਾੜਾ ਗੁਰੂ ਜੀ ਦਾ, ਹਰਗੋਬਿੰਦ ਜੀ ਦਾ।
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਮਨ ਲੱਗਿਆ, ਬਹੁਤ ਵਧੀਆ ਲੱਗਿਆ ਦੇਖ ਕੇ। ਬਹੁਤ ਜ਼ਿਆਦਾ ਭੀੜ ਸੀ, ਪਰ ਫਿਰ ਵੀ ਕੁਛ ਸਾਨੂੰ ਕੋਈ ਪ੍ਰੋਬਲਮ ਨਹੀਂ ਆਈ ਤੇ ਬਹੁਤ ਵਧੀਆ ਲੱਗਿਆ।
ਕਿੰਨੀ ਕੁ ਸ਼ਰਧਾ ਭਾਵਨਾ ਵੇਖਣ ਨੂੰ ਮਿਲੀ, ਕਿੰਨਾ ਇਕੱਠ ਦੇਖਣ ਨੂੰ ਮਿਲਿਆ?
ਇਕੱਠ ਬਹੁਤ ਜ਼ਿਆਦਾ ਸੀ ਤੇ ਜੀ ਸ਼ਰਧਾ ਭਾਵਨਾ ਬਹੁਤ ਆ ਸਾਰਿਆਂ ਦੀ।
ਗਰਮੀ ਵੀ ਬਹੁਤ ਹੈ, ਉਸ ਦੇ ਬਾਵਜੂਦ ਵੀ ਹੈ।
ਹਾਂਜੀ। ਹਾਂਜੀ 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 ਹਾਂਜੀ।
ਜਿਹੜੇ ਦੂਰ ਦਰਾਡੇ ਬੈਠੀਆਂ ਸੰਗਤਾਂ, ਕੀ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਇਹੀ ਦੇਣਾ ਚਾਹੁੰਦੇ ਹਾਂ ਕਿ ਆ ਕੇ ਇੱਥੇ ਮੱਥਾ ਟੇਕੋ ਗੁਰੂ ਜੀ ਰਾਮਦਾਸ, ਜੋ ਜੋ ਕੁਛ ਤੁਸੀਂ ਮੰਗੋਗੇ ਉਹੀ ਤੁਹਾਨੂੰ ਮਿਲੂਗਾ। ਆਪਦੀ ਮਨ ਦੀ ਭਾਵਨਾ, ਤੁਹਾਡੀ ਕਾਮਨਾ, ਕੁਛ ਵੀ ਮੰਗੋਗੇ ਤੁਸੀਂ, ਤੁਹਾਡੀਆਂ ਝੋਲੀਆਂ ਭਰੂਗਾ ਗੁਰੂ ਰਾਮਦਾਸ ਜੀ।
ਪਰਿਵਾਰ ਦੇ ਨਾਲ ਆਏ?
ਹਾਂਜੀ ਹਾਂਜੀ, ਫੈਮਿਲੀ ਆਈ ਹਾਂ।
ਪਹਿਲੀ ਵਾਰ ਆਏ ਜਾਂ ਪਹਿਲਾਂ ਵੀ ਆਏ?
ਨਹੀਂ ਜੀ, ਤੀਜੀ ਵਾਰ ਆਈ ਹਾਂ। ਹਾਂਜੀ,
ਜਦੋਂ ਇੱਥੇ ਪਹੁੰਚੇ, ਕਿੰਨੀ ਖੁਸ਼ੀ ਮਹਿਸੂਸ ਹੋਈ?
ਬਹੁਤ ਜ਼ਿਆਦਾ ਇੱਦਾਂ ਲੱਗਦਾ ਕਿ ਰੱਬ ਮਿਲ ਗਿਆ।
ਹਾਂਜੀ ਬਾਬਾ ਜੀ, ਕੀ ਨਾਮ ਹੈ, ਕਿਹੜੀ ਜਗ੍ਹਾ ਤੋਂ ਆਏ ਤੇ ਕਿੱਥੇ ਪਹੁੰਚੇ ਆ?
ਅਸੀਂ ਅ, ਮੇਰਾ ਨਾਮ ਗੁਰਮੀਤ ਸਿੰਘ, ਪਿਤਾ ਦਾ ਨਾਮ ਦਰਸ਼ਨ ਸਿੰਘ। ਸ਼੍ਰੀ ਵਿਜੇ ਨਗਰ ਮੰਡੀ ਲੱਗਦੀ ਸਾਨੂੰ ਰਾਜਸਥਾਨ ਤੋਂ, ਉੱਥੇ ਅਸੀਂ ਰਹਿੰਦੇ ਹਾਂ। ਉੱਥੋਂ ਅਸੀਂ ਦਰਬਾਰ ਸਾਹਿਬ ਛੇਵੇਂ ਗੁਰੂ ਜੀ ਦਾ ਜਨਮ ਦਿਹਾੜਾ ਹੈਗਾ, ਉੱਥੇ ਮੱਥਾ ਟੇਕਣ ਨਮਸ- ਨਮਸਕਾਰ ਹੋਣ ਆਏ ਸੀ। ਅੱਜ ਮੱਥਾ ਟੇਕਣ ਆਏ।
ਕਿੰਨਾ ਕੁ ਇਕੱਠ ਦੇਖਣ ਨੂੰ ਮਿਲਿਆ, ਕਿੰਨੀ ਕੁ ਸ਼ਰਧਾ ਭਾਵਨਾ ਦੇਖਣ ਨੂੰ ਮਿਲੀ?
ਬਹੁਤ ਜ਼ਿਆਦਾ ਅੱਜ ਇਕੱਠ ਹੈ ਜੀ, ਚਾਰ ਘੰਟੇ ਲੱਗੇ ਲਾਈਨ ਦੇ ਵਿੱਚ ਮੱਥਾ ਟੇਕਿਆ ਬੱਚਿਆਂ ਨੂੰ।
ਭਾਵੇਂ ਇੰਨੀ ਗਰਮੀ ਵੀ ਹੈ, ਉਸ ਦੇ ਬਾਵਜੂਦ ਵੀ ਜਿਹੜੀ ਆਸਥਾ ਪੂਰੀ ਦੇਖਣ ਨੂੰ ਮਿਲੀ।
ਵੀ ਹਾਂ, ਆਸਥਾ ਪੂਰੀ ਹੈ ਸਾਰੇ, ਸ਼ਰਧਾ ਬਹੁਤ ਹੈ ਲੋਕਾਂ ਦੇ ਵਿੱਚ।
ਜਿਹੜੇ ਦੂਰ ਦੁਰਾਡੇ ਬੈਠੀਆਂ ਸੰਗਤਾਂ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਇਸ ਤਰ੍ਹਾਂ ਕਹਿੰਦੇ ਆਪਣੇ ਗੁਰੂ ਦੇ ਚਰਨਾਂ 'ਚ ਲਾਜ਼ਮੀ ਹੋਣਾ ਚਾਹੀਦਾ, ਇੱਕ ਵਾਰੀ ਸਾਲ ਛੇ ਮਹੀਨੇ ਤੋਂ ਤਾਂ ਲਾਜ਼ਮੀ ਇੱਕ ਵਾਰੀ ਨਮਸਕਾਰ ਕਰਨਾ ਚਾਹੀਦਾ ਆਪਦੇ ਗੁਰੂ ਨੂੰ।
ਜੀ, ਪਰਿਵਾਰ ਦੇ ਨਾਲ ਆਏ ਜਾਂ ਇਕੱਲੇ?
ਹਾਂ, ਸਾਰਾ ਪਰਿਵਾਰ ਆਇਆ ਜੀ, ਬੱਚੇ ਨਾਲ ਆਇਆ, ਵਾਈਫ ਆਈ ਹੈ, ਬੇਟਾ ਬੇਟੀ, ਸਾਰਾ ਪਰਿਵਾਰ ਆਇਆ।
ਜੀ।